ਹਜ਼ਾਰਾ ਰਾਮ ਸਿੰਘ ਵਾਲਾ ਬਲਾਕ ਜਲਾਲਾਬਾਦ ਦੇ ਪਿੰਡ ਦੀ ਸਮੁੱਚੀ ਪੰਚਾਇਤ, ਆਮ ਪੰਚਾਇਤ, ਸਮੂਹ ਸੰਗਤਾਂ ਵੱਲੋਂ ਹਰ ਸਾਲ ਜਨਵਰੀ ਤਿੰਨ ਨੂੰ ਸ੍ਰੀ ਅਖੰਡ ਪਾਠ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਆਰੰਭ ਹੁੰਦਾ ਹੈ। ਚਾਰ ਜਨਵਰੀ ਨੂੰ ਪਿੰਡ ਵਿੱਚ ਹੀ ਨਗਰ ਕੀਰਤਨ ਸਜਾਇਆ ਗਿਆ। ਬੱਚਿਆਂ ਨੇ ਬਹੁਤ ਹੀ ਸੇਵਾ ਬੜੀ ਸ਼ਰਧਾ ਭਾਵਨਾ ਨਾਲ ਕੀਤੀ। ਪੰਜ ਜਨਵਰੀ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਸੰਗਤਾਂ ਨੂੰ ਅਟੁੱਟ ਲੰਗਰ ਵਰਤਾਏ। ਪਿੰਡ ਦੇ ਗ੍ਰੰਥੀ ਬਾਬਾ ਬਲਕਾਰ ਸਿੰਘ, ਸਰਪੰਚ ਕੁਲਵਿੰਦਰ ਸਿੰਘ ਮੈਂਬਰ, ਬੱਗੂ ਸਿੰਘ ਮੈਂਬਰ, ਜੱਜ ਸਿੰਘ ਮੈਂਬਰ, ਗੁਰਦੇਵ ਸਿੰਘ ਮੈਂਬਰ, ਮਨਜੀਤ ਸਿੰਘ ਮੈਂਬਰ, ਪਰਮਜੀਤ ਸਿੰਘ, ਸਮੂਹ ਪੰਚਾਇਤ ਸਾਬਕਾ ਸਰਪੰਚ ਜੋਗਿੰਦਰ ਸਿੰਘ, ਨੰਬਰਦਾਰ ਬਲਵੀਰ ਚੰਦ ਤੇ ਸੇਵਾਦਾਰਾਂ ਦੀ ਕਮੇਟੀ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ। ਨਗਰ ਦੀਆਂ ਸੰਗਤਾਂ ਵੱਲੋਂ ਗਲੀਆਂ ਦੀ ਸਫਾਈ ਕੀਤੀ ਗਈ। Fazilka ਚੌਵੀ ਵੱਲੋਂ ਨਗਰ ਦੀਆਂ ਸੰਗਤਾਂ ਤੇ ਸਮੂਹ ਪੰਜਾਬੀਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਪਿੰਡ ਦੀਆਂ ਸੰਗਤਾਂ ਨੂੰ ਤੇ ਪੰਚਾਇਤ ਨੂੰ ਬੇਨਤੀ ਇਸ ਤਰ੍ਹਾਂ ਹੀ ਸੜਕਾਂ ਦੀ ਸਫਾਈ ਬਰਕਰਾਰ ਰੱਖਣ ਤੇ ਸਰਕਾਰ ਵੱਲੋਂ ਕਰੋੜਾਂ ਰੁਪਏ ਲਾ ਕੇ ਬਣਾਈਆਂ ਸੜਕਾਂ ਤੇ ਰੂੜੀਆਂ ਨਾ ਲਾਉਣ। ਵਿਸ਼ੇਸ਼ ਰਿਪੋਰਟ ਰਮੇਸ਼ ਹਜ਼ਾਰਾ, ਜਲਾਲਾਬਾਦ।
ਸਤਨਾਮ ਵਾਹਿਗੁਰੂ। ਰਾਜੇ, ਥੋੜੀ ਅੱਗੇ ਆ ਦੇ।
ਤੱਤੀ ਵਾਓ ਨਾ ਲੱਗਦੀ ਜੀ ਗੁਰਾਂ ਦੇ ਚਰਨੀ।
ਜੁੜੀ ਸੰਗਤ ਸਜਦੀ ਜੀ ਗੁਰਾਂ ਦੇ
ਦਾ ਕਰਦੀ ਬਾਣੀ।
ਲੋੜ ਨਾ ਹੱਜਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਤੱਤੀ ਵਾਓ ਨਾ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਤੱਤੀ ਵਾਓ ਨਾ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਤੱਤੀ ਵਾਓ ਨਾ।
ਨਾਨਕ ਠਾਕੁਰ ਨਾਨਕ ਨਾਮ ਸਮਾਇ ਰਹਾਉ। ਅਲਖ ਵਰਤਾਰ ਗੋਬਿੰਦ ਵਰਸੀਏ ਗੋਬਿੰਦ ਵਿਸਤਾਰੇ। ਤੇਰੀ ਪਾਤਸ਼ਾਹ ਸੋਚ ਦੇ ਕਰਾ ਹੋ ਰਹੇ ਕਿਆ ਦੂਸਰੇ ਉਪਾਇ। ਤਾ ਕੋ ਕਹੋ ਪਰਾਤਾ ਹੂੰ ਕੀਜੇ ਗੋਪਾਲ ਸੁਹਾਇ। ਬਰਸੈ ਮੇਘ ਸਖੀ ਘਰ ਪਾਹੁਨ ਆਏ। ਮੋਹਿ ਦੀਨ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਆਸ-ਪਾਸ ਢਾਣੀਆਂ ਹਰ ਸਾਲ ਦੀ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਹਨ। ਸੋ ਅੱਜ ਦਿਨ ਐਤਵਾਰ ਹੈ, ਪੰਜ ਜਨਵਰੀ ਨੂੰ ਖੁਸ਼ੀਆਂ ਦੇ ਭੋਗ ਪਾਏ ਗਏ ਹਨ। ਸਮਾ ਸਾਰੀ ਸਮੂਹ ਸੰਗਤ, ਸਾਬਕਾ ਪੰਚਾਇਤ, ਨਵੀਂ ਪੰਚਾਇਤ ਸੰਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਦੇ ਕੋਲੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸਾਰੀਆਂ ਸੰਗਤਾਂ ਦੀਆਂ ਗੁਰੂ ਮਹਾਰਾਜ ਆਸਾਂ ਮੁਰਾਦਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਵਿੱਚ ਹਰੇਕ ਸਾਲ ਦੀ ਸਾਲ ਗੁਰਪੁਰਬ ਪੰਜ ਜਨਵਰੀ ਨੂੰ ਮਨਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਤੇ ਅਸੀਂ ਸਾਰੇ ਪਿੰਡ ਦਾ, ਸਾਰੀ ਪੰਚਾਇਤ ਦਾ, ਪੁਰਾਣੀ ਨਵੀਂ ਪੰਚਾਇਤ ਦਾ ਅਸੀਂ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਹਰੇਕ ਸਾਲ ਦੀ ਸਾਲ ਇਸੇ ਤਰ੍ਹਾਂ ਹੀ ਗੁਰਪੁਰਬ ਮਨਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।